ਤੇ ਪਤਾ ਨਹੀਂ ਕੀ ਗੱਲ ਸਰਪੰਚ ਪੱਖਪਾਤ ਕਰ ਰਿਹਾ ਜੀ। ਉਹ ਸਾਡਾ ਜਿਹੜਾ ਮਸਟਰੋਲ ਆ ਜੀ, ਉਹ 'ਤੇ ਆਪਣੇ ਸਾਈਨ ਮੋਹਰ ਕਰ ਲਾਉਣ ਤੋਂ ਬਿਲਕੁਲ ਇਨਕਾਰ ਕਰ ਰਿਹਾ ਜੀ। ਕਈ ਵਾਰੀ ਅਸੀਂ ਉਹਨਾਂ ਦੇ ਘਰੇ ਵੀ ਜਾ ਚੁੱਕੇ ਹਾਂ, ਪਰ ਉਹ ਮੰਨ ਨਹੀਂ ਰਿਹਾ ਕਿ ਮੈਂ ਮੋਹਰ ਸਾਈਨ ਨਹੀਂ ਲਾਉਣੇ। ਮੇਰੇ ਕੋਲ ਵਿਦ ਪ੍ਰੂਫ ਉਹਦੀ ਰਿਕਾਰਡਿੰਗ ਵੀ ਪਈ ਹੋਈ ਆ ਕਿ ਜਿਹਦੇ ਵਿੱਚ ਸਰਪੰਚ ਕਹਿ ਰਿਹਾ ਕਿ ਮੈਂ ਬਿਲਕੁਲ ਮੈਂ ਸਾਈਨ ਕਰਨੇ ਹੀ ਨਹੀਂ।
ਹੂੰ
ਸਰ, ਸਾਨੂੰ ਸਰਪੰਚ ਸਾਹਿਬ ਕਹਿ ਰਿਹਾ ਵੀ ਤੁਸੀਂ ਸਾਨੂੰ ਇਹ ਦੱਸੋ ਵੀ ਤੁਸੀਂ ਕਿਹਦੇ ਅੰਡਰ ਦੇ ਵਿੱਚ ਕੰਮ ਕਰਨਾ।
ਹੂੰ
ਹਾਲਾਂਕਿ ਜਿਹੜਾ ਨਰੇਗਾ ਦਾ ਕੰਮ, ਇਹਦੇ ਵਿੱਚ ਕੋਈ ਅੰਡਰ ਵਾਲਾ ਕੰਮ ਨਹੀਂ ਹੁੰਦਾ। ਉਹ ਵਾਰ-ਵਾਰ ਇਹ ਗੱਲ ਕਹਿ ਰਿਹਾ ਕਿ ਤੁਸੀਂ ਅੰਡਰ ਦੱਸੋ, ਅੰਡਰ ਕਿਹਦੇ ਕੰਮ ਕਰਨਾ, ਇੱਕ ਗੁਲਾਮੀ ਦੀ ਤਰ੍ਹਾਂ ਜਿੱਦਾਂ ਵੀ ਤੁਸੀਂ ਸਾਡੇ ਥੱਲੇ ਲਾ ਕੇ ਕੰਮ ਕਰੋ।
ਹੂੰ
ਅਸੀਂ ਉਹ ਬਿਲਕੁਲ ਕੰਮ ਨਹੀਂ ਕਰਨਾ ਚਾਹੁੰਦੇ। ਅਸੀਂ ਕਾਨੂੰਨਾਂ ਦੇ ਵਿੱਚ ਰਹਿ ਕੇ ਆਪਦੇ ਜਿੰਨੇ ਵੀ ਮੇਰੇ ਨਾਲ ਵਰਕਰ ਜੁੜੇ ਆ, ਉਹਨਾਂ ਨੂੰ ਰਹਿ ਕੇ ਇੱਕ ਕਾਨੂੰਨ ਦੇ ਦਾਇਰੇ 'ਚ ਕੰਮ ਕਰਨਾ ਚਾਹੁੰਦੇ।
ਹੂੰ ਹੂੰ
ਵੀ ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ, ਅਸੀਂ ਤੁਹਾਡੇ ਕੰਮ ਨਹੀਂ ਕਰਨੇ, ਅਸੀਂ ਤੁਹਾਨੂੰ ਸਾਈਨ ਨਹੀਂ ਕਰਕੇ ਦੇਣੇ, ਤੁਸੀਂ ਸਾਡੀ ਗੁਲਾਮੀ ਕਰੋ, ਸਾਡੇ ਪੈਰੀ ਹੱਥ ਲਾਓ। ਇੰਨਾ ਤੱਕ ਵੀ ਉਹ ਬੰਦੇ ਕਹਿੰਦੇ ਵੀ ਪੈਰੀ ਹੱਥ ਲਾਓ ਸਾਡੇ, ਫੇਰ ਅਸੀਂ ਤੁਹਾਨੂੰ ਕੰਮ ਦੇਵਾਂਗੇ।
ਹੂੰ ਜੀ
ਅਸੀਂ ਮਜ਼ਦੂਰ ਹਾਂ, ਅਸੀਂ ਆਪ ਦਾ ਹੱਕ ਆਪ ਵੀ ਲੈ ਸਕਦੇ ਹਾਂ।
ਹੂੰ
ਜੇ ਨਹੀਂ ਮੋਹਰ ਲਾ ਕੇ ਦੇ ਸਕਦਾ ਤਾਂ ਆਪਦੇ ਸਰਪੰਚੀ ਤੋਂ ਅਸਤੀਫਾ ਦੇਵੇ। ਪਹਿਲਾਂ ਹੀ ਕੱਟਿਆ ਗਿਆ ਉਹਨਾਂ ਦਾ ਇੱਕ, ਉਹ ਵੀ ਦੇ ਦੇਵੇ, ਹੋਰ ਕੋਈ ਕਰ ਲੂ ਸਰਪੰਚੀ।
ਹੂੰ ਜੀ।
ਦੇਖੋ, ਸਾਡੇ ਮਜ਼ਦੂਰ ਕੰਮ ਕਰਦੇ ਐ, ਪਤਾ ਨਹੀਂ ਉਹਨਾਂ ਦੇ ਦਿਲ 'ਚ ਕਿੰਨਾ ਸਹਿਮ ਹੈ, ਡਰ ਹੈ ਕਿ ਇਹ ਜਿਹੜੇ ਅਣਅਧਿਕਾਰਤ ਸਰਪੰਚ ਜਾਂ ਸਰਪੰਚ ਪੂਰੇ ਵੀ ਹੈ ਜਾਂ ਕੋਈ ਹੋਰ ਅਧਿਕਾਰੀ ਹੈ, ਉਹਨਾਂ ਨੂੰ ਕਿੰਨਾ ਕੁ ਉਹ ਇੰਨਾ ਕੁ ਡਰਾਇਆ ਹੋਇਆ ਕਿ ਲੋਕ ਸਾਹ ਨਹੀਂ ਭਰਦੇ।
ਅਕਸਰ ਅਸੀਂ ਦੇਖਦੇ ਹਾਂ ਕਿ ਮਨਰੇਗਾ ਨੂੰ ਲੈ ਕੇ ਪਿੰਡਾਂ ਦੇ ਵਿੱਚ ਸਿਆਸਤ ਆ ਜਿਹੜੀ ਉਹ ਹੁੰਦੀ ਰਹਿੰਦੀ ਆ। ਮੈਂਬਰਾਂ ਸਰਪੰਚਾਂ ਵੱਲੋਂ ਕਦੇ ਕੰਮ ਸ਼ੁਰੂ ਕਰ ਦਿੱਤਾ ਜਾਂਦਾ, ਕਦੇ ਆਪਦੀ ਮਰਜ਼ੀ ਦੇ ਨਾਲ ਬੰਦ ਕਰ ਦਿੱਤਾ ਜਾਂਦਾ, ਆਪਦੇ ਚਹੇਤਿਆਂ ਦੀਆਂ ਹਾਜ਼ਰੀਆਂ ਲਾ ਦਿੱਤੀਆਂ ਜਾਂਦੀਆਂ, ਵਿਰੋਧੀ ਧਿਰਾਂ ਦੀਆਂ ਹਾਜ਼ਰੀਆਂ ਕੱਟ ਦਿੱਤੀਆਂ ਜਾਂਦੀਆਂ। ਇਹੋ ਜਿਹੇ ਅਨੇਕਾਂ ਹੀ ਮਾਮਲੇ ਆ ਜਿਹੜੇ ਸਾਨੂੰ ਦੇਖਣ ਨੂੰ ਮਿਲਦੇ ਹੈਗੇ ਆ। ਤੇ ਅੱਜ ਅਸੀਂ ਇਸ ਟਾਈਮ ਫਰੀਦਕੋਟ ਖੜੇ ਖੜੇ ਹੋਏ ਆ ਡੀਸੀ ਦਫ਼ਤਰ। ਇੱਥੇ ਅੱਜ ਅਵਤਾਰ ਸਿੰਘ ਸਹੋਤਾ ਦੀ ਅਗਵਾਈ ਦੇ ਵਿੱਚ ਕਲੇਰ ਪਿੰਡ ਤੋਂ ਉੱਥੋਂ ਦੇ ਲੋਕਾਂ ਨੇ ਇੱਕ ਮੰਗ ਪੱਤਰ ਆ ਜਿਹੜਾ ਉਹ ਦਿੱਤਾ, ਜਿਸ ਦੇ ਵਿੱਚ ਮਨਰੇਗਾ ਸੰਬੰਧੀ ਇਹਨਾਂ ਨੂੰ ਕੁਝ ਦਿੱਕਤਾਂ ਹੈਗੀਆਂ, ਕੀ ਸਮੱਸਿਆਵਾਂ ਹੈਗੀਆਂ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅ ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਦੀਪ ਸਿੰਘ ਹੈ ਜੀ, ਕਲੇਰ ਪਿੰਡ ਤੋਂ।
ਜੀ।
ਤੇ ਮੈਂ ਨਰੇਗਾ ਦੇ ਵਿੱਚ ਮੇਟ ਹਾਂ ਜੀ।
ਹੂੰ
ਮੈਂ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਮੇਟ ਦਾ ਕੰਮ ਕੀਤਾ ਜੀ, ਉਸ ਤੋਂ ਬਾਅਦ ਕੰਮ ਬੰਦ ਕੀਤਾ ਗਿਆ ਜੀ।
ਜੀ।
ਤੇ ਉਸ ਤੋਂ ਬਾਅਦ ਮੇਰੇ ਪਿੰਡ ਦੇ ਵਿੱਚ ਜੀ ਜਿਹੜਾ ਨਵਾਂ ਪੰਚ ਲਾਇਆ ਗਿਆ ਜੀ, ਤੇ ਉਹਨਾਂ ਵੱਲੋਂ ਅਸੀਂ ਜਦੋਂ ਕੰਮ ਚਲਵਾਇਆ ਜੀ ਨਰੇਗਾ ਦਾ ਜੀ, ਤੇ ਕਈ ਵਾਰ ਘਰੇ ਜਾਣ ਤੇ ਤੇ ਸਰਕਾਰੀ ਅਫਸਰਾਂ ਤੋਂ ਵੀ ਉਹਨਾਂ ਨੂੰ ਕਹਾਇਆ ਗਿਆ ਵੀ ਤੁਸੀਂ ਇਹਨਾਂ ਦੇ ਮਸਟਰੋਲ 'ਤੇ ਤੁਸੀਂ ਆਪਦੀ ਮੋਹਰ ਲਾਓ, ਸਾਈਨ ਕਰੋ, ਕਿਉਂਕਿ ਸਰਪੰਚ ਜਿਹੜਾ ਹੁੰਦਾ ਉਹ ਪਿੰਡ ਦਾ ਸਾਂਝਾ ਹੁੰਦਾ ਜੀ, ਉਹਨੇ ਤਾਂ ਸਾਰਿਆਂ ਦੇ ਕੰਮ ਕਰਨੇ ਹੁੰਦੇ ਆ।
ਹੂੰ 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 ਹੂੰ
ਤੇ ਪਤਾ ਨਹੀਂ ਕੀ ਗੱਲ ਸਰਪੰਚ ਪੱਖਪਾਤ ਕਰ ਰਿਹਾ ਜੀ।
ਉਹ ਸਾਡਾ ਜਿਹੜਾ ਮਸਟਰੋਲ ਆ ਜੀ, ਉਹ 'ਤੇ ਆਪਣੇ ਸਾਈਨ ਮੋਹਰ ਕਰ ਲਾਉਣ ਤੋਂ ਬਿਲਕੁਲ ਇਨਕਾਰ ਕਰ ਰਿਹਾ ਜੀ। ਕਈ ਵਾਰੀ ਅਸੀਂ ਉਹਨਾਂ ਦੇ ਘਰੇ ਵੀ ਜਾ ਚੁੱਕੇ ਹਾਂ, ਪਰ ਉਹ ਮੰਨ ਨਹੀਂ ਰਿਹਾ ਕਿ ਮੈਂ ਮੋਹਰ ਸਾਈਨ ਨਹੀਂ ਲਾਉਣੇ।
ਨਹੀਂ, ਇਹ ਤਾਂ ਦੇਖੋ ਵੀਰੇ, ਕੋਈ ਵੀ ਤਰ੍ਹਾਂ ਦਾ ਜੋ ਸਰਕਾਰੀ ਡਾਕੂਮੈਂਟ ਹੁੰਦਾ, ਜਿੱਥੇ ਲੀਗਲ ਹੁੰਦਾ ਹੈਗਾ, ਸਰਪੰਚ ਕਦੇ ਵੀ ਮੂੰਹ ਜ਼ਬਾਨੀ ਆ ਜਿਹੜਾ ਜਵਾਬ ਨਹੀਂ ਦੇ ਸਕਦਾਗਾ।
ਹਾਂਜੀ ਹਾਂਜੀ।
ਤੁਸੀਂ ਉਹਨਾਂ ਨੂੰ ਇਹ ਨਹੀਂ ਕਿਹਾ ਕਿ ਵੀ ਤੁਸੀਂ ਸਾਨੂੰ ਲਿਖ ਕੇ ਦਿਓ ਵੀ ਮੈਂ ਸਾਈਨ ਨਹੀਂ ਕਰਨੇਗੇ?
ਨਹੀਂ ਸਰ, ਲਿਖ ਕੇ ਦੇਣ ਨੂੰ ਤਾਂ ਨਹੀਂ ਅਸੀਂ ਕਿਹਾ ਉਹਨਾਂ ਨੂੰ।
ਹੂੰ
ਅਸੀਂ ਮਤਲਬ ਪਿੰਡ ਤੌਰ 'ਤੇ ਉਹਨਾਂ ਦੇ ਘਰੇ ਗਏ ਸੀ, ਜਿੱਦਾਂ ਆਪਾਂ ਸਰਪੰਚ ਕੋਲੇ ਜਾਂਦੇ ਹਾਂ ਨਾ ਭਰੱਪੇ ਤੌਰ 'ਤੇ, ਪਰ ਉਹਨਾਂ ਨੇ ਸਾਨੂੰ ਬਿਲਕੁਲ ਇਨਕਾਰ ਕਰ ਦਿੱਤਾ।
ਹੂੰ ਹੂੰ
ਮੇਰੇ ਕੋਲ ਵਿਦ ਪ੍ਰੂਫ ਉਹਦੀ ਰਿਕਾਰਡਿੰਗ ਵੀ ਪਈ ਹੋਈ ਆ ਕਿ ਜਿਹਦੇ ਵਿੱਚ ਸਰਪੰਚ ਕਹਿ ਰਿਹਾ ਕਿ ਮੈਂ ਬਿਲਕੁਲ ਮੈਂ ਸਾਈਨ ਕਰਨੇ ਹੀ ਨਹੀਂ।
ਹੂੰ ਅੱਛਾ, ਕੀ ਕਾਰਨ ਹੈਗਾ ਸਾਈਨ ਕਿਉਂ ਨਹੀਂ ਕਰ ਰਹੇ ਹੈਗੇ?
ਹਾਂਜੀ।
ਵੀ ਕੋਈ ਕਾਰਨ ਤਾਂ ਹੋਊਗਾ, ਕੋਈ ਨਾ ਕੋਈ ਤੁਹਾਨੂੰ ਵਜ੍ਹਾ ਦੱਸਦੇ ਹੋਣਗੇ ਵੀ ਇਸ ਕਾਰਨ ਕਰਕੇ ਜਿਹੜਾ ਅਸੀਂ ਸਾਈਨ ਨਹੀਂ ਕਰਨੇਗੇ ਤੁਹਾਡੇ ਕੰਮ ਵਾਸਤੇ।
ਸਰ, ਸਾਨੂੰ ਸਰਪੰਚ ਸਾਹਿਬ ਕਹਿ ਰਿਹਾ ਵੀ ਤੁਸੀਂ ਸਾਨੂੰ ਇਹ ਦੱਸੋ ਵੀ ਤੁਸੀਂ ਕਿਹਦੇ ਅੰਡਰ ਦੇ ਵਿੱਚ ਕੰਮ ਕਰਨਾ।
ਹੂੰ
ਹਾਲਾਂਕਿ ਜਿਹੜਾ ਨਰੇਗਾ ਦਾ ਕੰਮ, ਇਹਦੇ ਵਿੱਚ ਕੋਈ ਅੰਡਰ ਵਾਲਾ ਕੰਮ ਨਹੀਂ ਹੁੰਦਾ।
ਹੂੰ
ਇਹ ਇੱਕ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਚਲਾਈਆਂ ਗਈਆਂ ਕੁਝ ਗਰੀਬਾਂ ਦੇ ਲਈ ਸਹੂਲਤਾਂ ਹੁੰਦੀਆਂ ਨੇ, ਉਹਦੇ ਵਿੱਚ ਇਹ ਹੁੰਦਾ ਕਿ ਇੱਕ ਮੇਟ ਤੀਹ ਚਾਲੀ ਬੰਦੇ ਕੰਮ ਕਰਵਾ ਸਕਦਾ, ਜੇ ਬੰਦੇ ਜ਼ਿਆਦੇ ਆ ਤਾਂ ਆਪਾਂ ਦੋ ਮੇਟ ਲਾ ਸਕਦੇ ਹਾਂ।
ਹੂੰ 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 ਹੂੰ
ਉਹ ਵਾਰ-ਵਾਰ ਇਹ ਗੱਲ ਕਹਿ ਰਿਹਾ ਕਿ ਤੁਸੀਂ ਅੰਡਰ ਦੱਸੋ, ਅੰਡਰ ਕਿਹਦੇ ਕੰਮ ਕਰਨਾ, ਇੱਕ ਗੁਲਾਮੀ ਦੀ ਤਰ੍ਹਾਂ, ਜਿੱਦਾਂ ਵੀ ਤੁਸੀਂ ਸਾਡੇ ਥੱਲੇ ਲਾ ਕੇ ਕੰਮ ਕਰੋ।
ਹੂੰ
ਅਸੀਂ ਉਹ ਬਿਲਕੁਲ ਕੰਮ ਨਹੀਂ ਕਰਨਾ ਚਾਹੁੰਦੇ। ਅਸੀਂ ਕਾਨੂੰਨਾਂ ਦੇ ਵਿੱਚ ਰਹਿ ਕੇ ਆਪਦੇ ਜਿੰਨੇ ਵੀ ਮੇਰੇ ਨਾਲ ਵਰਕਰ ਜੁੜੇ ਆ, ਉਹਨਾਂ ਨੂੰ ਰਹਿ ਕੇ ਇੱਕ ਕਾਨੂੰਨ ਦੇ ਦਾਇਰੇ 'ਚ ਕੰਮ ਕਰਨਾ ਚਾਹੁੰਦੇ।
ਹੂੰ ਜੀ। ਅੱਛਾ, ਤੁਸੀਂ ਵੀ ਬਾਈ ਕਨੇਰ ਪਿੰਡ ਤੋਂ?
ਨਹੀਂ ਜੀ, ਉਹ।
ਅੱਛਾ, ਤੁਸੀਂ ਕਨੇਰ ਪਿੰਡ ਤੋਂ ਜੀ?
ਹਾਂਜੀ ਹਾਂਜੀ। ਇਹ ਸਰ ਪਤਾ ਕੀ ਗੱਲ ਹੈ ਜੀ, ਇਹ ਹੋਈਆਂ ਆਪਣੇ ਪਿੰਡ ਇਲੈਕਸ਼ਨ ਹੋਏ ਸਰਪੰਚ ਦੇ, ਉਹਦੇ ਵਿੱਚ ਦੋ ਧਿਰਾਂ ਖੜਦੀਆਂ, ਇੱਕ ਹਾਰਦੀ ਇੱਕ ਜਿੱਤਦੀ ਹੈ।
ਜੀ। ਹੂੰ ਹੂੰ
ਇਹ ਜ਼ਿਆਦਾ ਪੱਖਪਾਤ ਤਾਂ ਇਸੇ ਵੋਟਾਂ ਦੇ ਥਰੂ 'ਚ ਹੀ ਸਾਡੇ ਨਾਲ ਕਰ ਰਹੇ ਆ ਵੀ ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ, ਅਸੀਂ ਤੁਹਾਡੇ ਕੰਮ ਨਹੀਂ ਕਰਨੇ, ਅਸੀਂ ਤੁਹਾਨੂੰ ਸਾਈਨ ਨਹੀਂ ਕਰਕੇ ਦੇਣੇ, ਤੁਸੀਂ ਸਾਡੀ ਗੁਲਾਮੀ ਕਰੋ, ਸਾਡੇ ਪੈਰੀ ਹੱਥ ਲਾਓ।
ਹੂੰ
ਇੰਨਾ ਤੱਕ ਵੀ ਉਹ ਬੰਦੇ ਕਹਿੰਦੇ ਵੀ ਪੈਰੀ ਹੱਥ ਲਾਓ ਸਾਡੇ, ਫੇਰ ਅਸੀਂ ਤੁਹਾਨੂੰ ਕੰਮ ਦੇਵਾਂਗੇ।
ਹੂੰ ਜੀ
ਅਸੀਂ ਕਿਸੇ ਦੇ ਗੁਲਾਮ ਥੋੜ੍ਹੀ ਆ ਬਾਈ, ਅਸੀਂ ਮਜ਼ਦੂਰ ਹਾਂ, ਅਸੀਂ ਆਪ ਦਾ ਹੱਕ ਆਪ ਵੀ ਲੈ ਸਕਦੇ ਹਾਂ।
ਜੀ। ਹੂੰ
ਜੇ ਨਹੀਂ ਮੋਹਰ ਲਾ ਕੇ ਦੇ ਸਕਦਾ ਤਾਂ ਆਪਦੇ ਸਰਪੰਚੀ ਤੋਂ ਅਸਤੀਫਾ ਦੇਵੇ, ਪਹਿਲਾਂ ਹੀ ਕੱਟਿਆ ਗਿਆ ਉਹਨਾਂ ਦਾ ਇੱਕ, ਉਹ ਵੀ ਦੇ ਦੇਵੇ, ਹੋਰ ਕੋਈ ਕਰ ਲੂ ਸਰਪੰਚੀ।
ਹੂੰ ਜੀ।
ਬਸ ਮੈਂ ਤਾਂ ਇੰਨਾ ਹੀ ਕਹਿਣਾ ਚਾਹੂੰਗਾ।
ਜੀ।
ਜੈ ਭੀਮ।
ਅੱਛਾ ਸਹੋਤਾ ਸਾਹਿਬ, ਜੇਕਰ ਦੇਖੀਏ ਨਾ ਕਾਫੀ ਸਾਰੇ ਮਾਮਲੇ ਹੈਗੇ ਆ। ਆਪਾਂ ਆਮ ਤੌਰ ਦੇ ਉੱਤੇ ਦੇਖਦੇ ਹੈਗੇ ਆ ਕਿ ਅਕਸਰ ਹੀ ਸਰਪੰਚਾਂ ਵੱਲੋਂ ਆ ਜਿਹੜਾ ਇਸ ਤਰ੍ਹਾਂ ਦੀਆਂ ਵਧੀਕੀਆਂ ਜਿਹੜੀਆਂ ਕੀਤੀਆਂ ਜਾਂਦੀਆਂ ਹੈਗੀਆਂ। ਨਰੇਗਾ ਵਿਚਲੀ ਇਸ ਸਿਆਸਤ ਨੂੰ ਆ ਜਿਹੜਾ ਤੁਸੀਂ ਕਿਵੇਂ ਦੇਖਦੇ ਹੋ?
ਜੈ ਭੀਮ, ਜੈ ਭਾਰਤ। ਮੈਂ ਅਵਤਾਰ ਸਿੰਘ ਸਹੋਤਾ, ਪ੍ਰਧਾਨ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ। ਇਹ ਪਿੰਡਾਂ ਦੇ ਜਿੰਨੇ ਵੀ ਸਾਡੇ ਮਜ਼ਦੂਰ ਭਰਾ, ਅਸੀਂ ਉਹਨਾਂ ਦੀ ਕਿਰਤੀ ਬੇਜ਼ਮੀਨੇ ਲੋਕਾਂ ਦੀ ਲੜਾਈ ਲੜਦੇ ਹਾਂ ਔਰ ਉਹਨਾਂ ਲੜਾਈਆਂ ਦੇ ਵਿੱਚ ਕਈ ਵਾਰੀ ਪਰਿਵਾਰਕ ਮਸਲੇ ਜਾਂ ਕੋਈ ਸਰਕਾਰੀ ਅਦਾਰਿਆਂ ਦੇ ਵਿੱਚ ਥਾਣੇ ਦਰਬਾਰੇ ਕੋਈ ਮਸਲੇ ਸਮੱਸਿਆ ਆਉਂਦੀਆਂ ਤਾਂ ਉਹ ਵੀ ਸਾਨੂੰ ਇਹਨਾਂ ਨਾਲ ਸੰਘਰਸ਼ ਕਰਨਾ ਪੈਂਦਾ।
ਹੂੰ
ਕੋਈ ਭੱਠਾ ਮਜ਼ਦੂਰ ਹੈ, ਕੋਈ ਹੋਰ ਸਮੱਸਿਆ ਹੈ। ਇਹ ਜਿਹੜੇ ਪਿੰਡ ਕਲੇਰ ਦੇ ਨਰੇਗਾ ਮਜ਼ਦੂਰ ਹੈ, ਇਹਨਾਂ ਨੇ ਕੰਮ ਕੀਤਾ ਔਰ ਕੰਮ ਦੇ ਬਦਲੇ 'ਚ ਸਰਪੰਚ ਨੂੰ ਸਾਈਨ ਕਰਨੇ ਬਣਦੇ ਆ ਮਾਸਟਰ ਰੋਲ ਤੇ। ਅੱਜ ਆਜ਼ਾਦ ਭਾਰਤ ਦੇ ਵਿੱਚ ਇਹ ਗੁਲਾਮ ਲੋਕ ਹੈ। ਜਿਵੇਂ ਤੁਹਾਨੂੰ ਦੱਸਿਆ ਰੇਸ਼ਮ ਸਿੰਘ ਨੇ ਕਿ ਇਹ ਲੋਕ ਇਹ ਕਹਿੰਦੇ ਆ ਕਿ ਜੇ ਤੁਸੀਂ ਨਰੇਗਾ ਮਜ਼ਦੂਰ ਆ ਜਾਂ ਪਿੰਡ ਦੇ ਜੋ ਵੀ ਤੁਸੀਂ ਗਰੀਬੀ ਲਾਈਨ 'ਚੋਂ ਜਾਂ ਬੇਜ਼ਮੀਨੇ ਕਿਰਤੀ ਲੋਕ ਆ, ਤਾਂ ਇਹ ਜਿਹੜੇ ਪਿੰਡਾਂ ਦੇ ਜਿਹੜੇ ਘੜੰਮ ਚੌਧਰੀ ਆ, ਇਹ ਜੇ ਸਰਪੰਚ ਸਰਪੰਚ ਜਾਂ ਜਿਹੜਾ ਇਹ ਤਾਂ ਵੈਸੇ ਵੀ ਆਰਜੀ ਹੈ, ਕਿਉਂਕਿ ਪਹਿਲਾ ਸਰਪੰਚ ਸਸਪੈਂਡ ਹੋਇਆ ਹੋਇਆ ਔਰ ਦੂਜਾ ਇਹ ਅਧਿਕਾਰਤ ਸਰਪੰਚ ਹੈ, ਇੱਕ ਇੰਚਾਰਜ ਹੈ। ਪਤਾ ਨਹੀਂ ਕਾਹਦੀ ਹਵਾ 'ਚ ਆ ਜਾਂਦੇ ਆ, ਕਾਹਦੀ ਕਿਹੜੀ ਮਤਲਬ ਇਹਨਾਂ ਨੂੰ ਉਹ ਕੁਰਸੀ ਦੀ ਸਮੈਲ ਚੜ੍ਹ ਜਾਂਦੀ ਹੈ ਕਿ ਇਹ ਮਜ਼ਦੂਰਾਂ ਦੇ ਕੰਮ ਕਰਨੋਂ ਹਟ ਜਾਂਦੇ ਆ। ਦੇਖੋ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਅਜਿਹੀ ਤਿੱਖੀ ਲੜਾਈ ਲੜ ਰਹੇ ਹਾਂ ਕਿ ਸਾਡੇ ਲੋਕਾਂ ਨੂੰ, ਸਾਡੇ ਕੋਲੇ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ ਹੈ ਸਾਡੇ ਗਰੀਬ ਲੋਕਾਂ ਕੋਲੇ, ਔਰ ਉਹ ਲੜਾਈ ਇਸ ਲਈ ਲੜੀ ਜਾ ਰਹੀ ਹੈ ਕਿ ਸਾਡੇ ਲੋਕਾਂ ਨੂੰ ਆਪਦੇ ਖੇਤਾਂ 'ਚ ਨਹੀਂ ਵੜਨ ਦਿੱਤਾ ਜਾ ਰਿਹਾ। ਜੇ ਸਾਡੀਆਂ ਬੀਬੀਆਂ ਸਾਗ ਤੋੜਨ ਜਾਂਦੀਆਂ, ਉਹਨਾਂ ਨੂੰ ਘੂਰਿਆ ਘੱਪਿਆ ਜਾਂਦਾ, ਕੋਈ ਪੱਠੇ ਖੋਤਣ ਜਾਂਦਾ, ਉਹਨਾਂ ਦੀਆਂ ਪੱਲੀਆਂ ਦਾਤੀਆਂ ਖੋਹੀਆਂ ਜਾਂਦੀਆਂ। ਇਸੇ ਤਰ੍ਹਾਂ ਐਸੇ ਬੰਦੇ, ਮੈਂ ਤਾਂ ਅਸੀਂ ਅੱਜ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਦਿੱਤਾ ਮੰਗ, ਇਹ ਇੱਕ ਸ਼ਿਕਾਇਤ ਕੀਤੀ ਹੈ। ਪਹਿਲਾਂ ਮੈਂ ਇਹਨਾਂ ਦੇ ਨਾਲ ਪੰਚਾਇਤ ਸੈਕਟਰੀ, ਬੀਡੀਓ, ਡੀਡੀਪੀਓ ਸਾਹਿਬ ਤੱਕ ਵੀ ਅਸੀਂ ਗਏ ਆ ਔਰ ਡੀਡੀਪੀਓ ਸਾਹਿਬ ਨੇ ਵੀ ਉਹਨੂੰ ਘੂਰਿਆ ਸੀ ਕਿ ਤੂੰ ਬਈ ਸਾਈਨ ਕਰ ਦੇ, ਨਹੀਂ ਤੈਨੂੰ ਅਸੀਂ ਸਸਪੈਂਡ ਕਰ ਦਿਆਂਗੇ। ਪਰ ਉਹ ਪਤਾ ਨਹੀਂ ਕਿਹੜੇ ਐਮਐਲਏ ਦੀ ਸ਼ਹਿ ਤੇ ਹੈ ਕਿ ਮੇਰੀ ਲੱਤ ਹੇਠ ਦੀ ਲੰਘਣ ਇਹ ਮਜ਼ਦੂਰ ਆ। ਹੁਣ ਪੰਜਾਬ ਦੇ ਕਿਰਤੀ ਮਜ਼ਦੂਰ ਲੋਕ ਜਾਗ ਚੁੱਕੇ ਆ, ਇਹ ਇਹਨਾਂ ਦੀਆਂ ਲੱਤਾਂ ਹੇਠ ਦੀ ਨਹੀਂ ਲੰਘਣਗੇ। ਸੋ ਅਸੀਂ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਜਿੱਥੇ ਵੀ ਕੋਈ ਸਮੱਸਿਆ ਐਸੀ ਹੈ, ਇਕੱਠੇ ਹੋ ਕੇ ਸੰਘਰਸ਼ ਕਰੋ। ਇਹਨਾਂ ਦੀਆਂ ਜਿਹੜੀਆਂ ਹੈਗੀਆਂ ਗੁਲਾਮੀਆਂ, ਇਹਨਾਂ ਦੀ ਇਹਨਾਂ ਗੁਲਾਮੀ ਦੀਆਂ ਜੰਜੀਰਾਂ ਤੋਂ ਬਾਹਰ ਆਓ। ਦੇਖੋ, ਸਾਡੇ ਮਜ਼ਦੂਰ ਕੰਮ ਕਰਦੇ ਐ, ਪਤਾ ਨਹੀਂ ਉਹਨਾਂ ਦੇ ਦਿਲ 'ਚ ਕਿੰਨਾ ਸਹਿਮ ਹੈ, ਡਰ ਹੈ ਕਿ ਇਹ ਜਿਹੜੇ ਅਣਅਧਿਕਾਰਤ ਸਰਪੰਚ ਜਾਂ ਸਰਪੰਚ ਪੂਰੇ ਵੀ ਹੈ ਜਾਂ ਕੋਈ ਹੋਰ ਅਧਿਕਾਰੀ ਹੈ, ਉਹਨਾਂ ਨੂੰ ਕਿੰਨਾ ਕੁ ਉਹ ਇੰਨਾ ਕੁ ਡਰਾਇਆ ਹੋਇਆ ਕਿ ਲੋਕ ਸਾਹ ਨਹੀਂ ਭਰਦੇ। ਅਸਲ ਵਿੱਚ ਦੇਖੋ ਕਿ ਪਿਛਲੇ ਲੰਮੇ ਸਮੇਂ ਤੋਂ ਸਾਡਾ ਜਿਹੜਾ ਮਜ਼ਦੂਰ ਹੈ, ਕਿਰਤੀ ਮਜ਼ਦੂਰ ਹੈ ਖਾਸ ਕਰਕੇ, ਇਹ ਗੁਲਾਮੀ ਦੀਆਂ ਜੰਜੀਰਾਂ 'ਚੋਂ ਬਾਹਰ ਨਹੀਂ ਆ ਸਕਦਾ। ਮੈਂ ਵੱਖ-ਵੱਖ ਸਮੇਂ ਪੰਜਾਬ ਦੇ ਵਿੱਚ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਹ ਗੁਲਾਮੀ ਦੀਆਂ ਜੰਜੀਰਾਂ ਤੋੜੋ। ਜਿਹੜੇ ਲੋਕ ਇਸ ਤਰ੍ਹਾਂ ਦੇ ਨੰਬਰਦਾਰ ਘੜੰਮ ਚੌਧਰੀ ਤੁਹਾਨੂੰ ਪਰੇਸ਼ਾਨ ਕਰਦੇ ਆ, ਉਹਨਾਂ ਦਾ ਖਹਿੜਾ ਛੱਡੋ। ਉਹ ਯਾਰ ਪਿੰਡ 'ਚ ਦਿਹਾੜੀ ਕਰਨਾ, ਉਹ ਤਾਂ ਸ਼ਹਿਰ 'ਚ ਆ ਕੇ ਦਿਹਾੜੀ ਕਰ ਲਓ, ਤੁਹਾਨੂੰ ਨਗਦ ਮਜ਼ਦੂਰੀ ਮਿਲੂਗੀ। ਮੈਂ ਤਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਗਾਈਡ ਕੀਤਾ ਵੀ ਸ਼ਹਿਰ ਦੇ ਵਿੱਚ ਆ ਕੇ ਕੰਮ ਕਰੋਗੇ, ਅੱਠ ਘੰਟੇ ਕੰਮ ਮਿਲੂਗਾ ਔਰ ਕੰਮ ਦੇ ਬਦਲੇ ਤੁਹਾਨੂੰ ਨਗਦ ਮਜ਼ਦੂਰੀ ਮਿਲੂਗੀ, ਵੱਧ ਮਿਲੂਗੀ। ਇਹ ਇੱਥੇ ਪਿੰਡਾਂ ਵਿੱਚ ਜੇ ਤੁਸੀਂ ਕਿਸੇ ਦੇ ਕੰਮ ਵੀ ਕਰਦੇ ਆ, ਦਿਹਾੜੀ ਵੀ ਜਾਂਦੇ ਆ, ਉਹ ਸ਼ਾਮ ਨੂੰ ਪੈਸੇ ਨਹੀਂ ਦਿੰਦੇ। ਕਦੇ ਚਾਚਾ ਹੈ ਨਹੀਂ, ਕਦੇ ਚਾਚੀ ਹੈ ਨਹੀਂ। ਇਸ ਕਰਕੇ ਇਹ ਜਿਹੜੇ ਸਾਡੇ ਮਜ਼ਦੂਰ ਭਰਾ ਪੰਜਾਬ ਦੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਹਨਾਂ ਗੁਲਾਮੀ ਦੀਆਂ ਜੰਜੀਰਾਂ ਚੋਂ ਨਿਕਲੋ। ਠੀਕ ਹੈ ਕਿ ਭਾਰਤ ਸਰਕਾਰ ਦੀਆਂ ਸਕੀਮਾਂ ਕੁਛ ਜਿਹਦੇ ਵਿੱਚ ਕਿ ਬਜ਼ੁਰਗ ਲੋਕਾਂ ਨੂੰ, ਪਿੰਡਾਂ ਦੇ ਉਹਨਾਂ ਕਿਰਤੀ ਲੋਕਾਂ ਨੂੰ ਕੰਮ ਦਿੱਤਾ ਜਾਂਦਾ ਮਨਰੇਗਾ ਦੇ ਅਧੀਨ, ਜਿਹਦੇ ਵਿੱਚ ਕਿ ਉਹਨਾਂ ਦਾ ਥੋੜਾ ਬਹੁਤਾ ਜੂਨ ਗੁਜ਼ਾਰਾ ਹੋ ਸਕੇ। ਅਸੀਂ ਤਾਂ ਕਹਿੰਦੇ ਇਹਨਾਂ ਦੀ ਹਜ਼ਾਰ ਰੁਪਈਆ ਦਿਹਾੜੀ ਹੋਣੀ ਚਾਹੀਦੀ ਆ, ਪਰ ਇਹਨਾਂ ਨੂੰ ਜੋ ਵੀ ਮਿਲਦਾ ਪੰਜ ਚਾਰ ਸੌ ਰੁਪਈਆ, ਉਹ ਵੀ ਸਮੇਂ ਸਿਰ ਨਹੀਂ ਮਿਲਦਾ। ਔਰ ਜਿਹੜੇ ਇਸ ਤਰ੍ਹਾਂ ਦੇ ਪੰਚ ਸਰਪੰਚ ਹੈ, ਉਹ ਜਦੋਂ ਦਸਤਖਤ ਨਹੀਂ ਕਰਦੇ, ਇਹ ਤਾਂ ਵਿਚਾਰੇ ਉਦੋਂ ਵੀ ਕੁਚਲੇ ਜਾਂਦੇ ਆ। ਸੋ ਤੁਹਾਡੇ ਮਾਧਿਅਮ ਰਾਹੀਂ ਮੈਂ ਇਸ ਅਜਿਹੇ ਸਰਪੰਚਾਂ ਦੀ ਨਿਖੇਧੀ ਕਰਦਾ ਔਰ ਉਹਨਾਂ ਨੂੰ ਬੇਨਤੀ ਵੀ ਕਰਦਾ, ਪੰਜਾਬ ਦੇ ਵਿੱਚ ਲਗਭਗ ਚੌਦਾਂ ਹਜ਼ਾਰ ਸਰਪੰਚ ਹੈ, ਉਹ ਸਰਪੰਚ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਐਸੀਆਂ ਸਮੱਸਿਆਵਾਂ ਕ੍ਰੀਏਟ ਨਾ ਕਰੋ। ਇਹ ਤੁਹਾਡੇ ਪਿੰਡਾਂ ਦੇ ਬੰਦੇ ਆ। ਹੋ ਸਕਦਾ ਤੁਸੀਂ ਮਹਿਸੂਸ ਕਰਦੇ ਹੋ ਕਿ ਇਹਨਾਂ ਨੇ ਤੁਹਾਨੂੰ ਵੋਟਾਂ ਨਹੀਂ ਪਾਈਆਂ, ਪਰ ਇਹ ਪਿੰਡ ਦੇ ਲੋਕ ਆ, ਪਿੰਡਾਂ 'ਚੋਂ ਇਹਨਾਂ ਨੇ ਮਾਈਗ੍ਰੇਟ ਹੋ ਕੇ ਨਾ ਕਿਤੇ ਜਾਣਾ, ਔਰ ਤੁਹਾਡੇ ਹੀ ਇਹ ਜਿਵੇਂ ਕਹਿੰਦੇ ਨੌ ਮਾਸ ਦਾ ਰਿਸ਼ਤਾ ਇੱਕ, ਇਹਨਾਂ ਨੇ ਫਿਰ ਵੀ ਕੰਮ ਆਉਣਾ। ਸੋ ਮੈਂ ਇਹ ਜਿੱਥੇ ਸਾਡੇ ਪੰਜਾਬ ਦੇ ਮਜ਼ਦੂਰਾਂ ਨਾਲ ਅਸੀਂ ਖੜੇ ਆ, ਇਸੇ ਤਰ੍ਹਾਂ ਸਾਡੇ ਭਲਾ ਭੱਠਾ ਮਜ਼ਦੂਰ ਹੋਣ, ਸਾਡੇ ਭਲਾ ਉਹ ਜਿਹੜੇ ਵੀ ਮਜ਼ਦੂਰ ਹੋਣ, ਅਸੀਂ ਉਹਨਾਂ ਨਾਲ ਹਮੇਸ਼ਾ ਖੜੇ ਆ ਔਰ ਜਿੱਥੇ ਵੀ ਸਮੱਸਿਆ ਆਊਗੀ ਅਸੀਂ ਇਸੇ ਤਰ੍ਹਾਂ ਸੰਘਰਸ਼ ਕਰਦੇ ਰਵਾਂਗੇ।
ਸੋਤਾ ਸਾਹਿਬ, ਤੁਸੀਂ ਡੀਸੀ ਸਾਹਿਬ ਤੀਕ ਵੀ ਪਹੁੰਚ ਕੀਤੀ ਹੈਗੀ ਆ, ਜ਼ਿਲ੍ਹੇ ਦੇ ਅਧਿਕਾਰੀ ਆ, ਤੁਹਾਨੂੰ ਕਿਸੇ ਨੇ ਇਹ ਨਹੀਂ ਕਿਹਾ ਹੈਗਾ ਕਿ ਐਮਐਲਏ ਤੀਕ ਵੀ ਅਪਰੋਚ ਕਰੋ, ਵਿਧਾਇਕ ਆ ਚੁਣਿਆ ਹੋਇਆ ਲੋਕਾਂ ਦਾ ਨੁਮਾਇੰਦਾ ਹੈਗਾ, ਉਹਨਾਂ ਤੀਕ ਨਹੀਂ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ?
ਸਰ ਸਮਝ ਨਹੀਂ ਆਉਂਦੀ ਵੀ ਐਮਐਲਏ ਸਰਕਾਰ ਚਲਾਉਂਦਾ ਹੁੰਦਾ।
ਜੀ।
ਐਮਐਲਏ ਹੈ, ਐਮਐਲਏ ਦਾ ਕੰਮ ਇਹ ਨਹੀਂ ਹੈ ਕਿ ਆ ਨਿੱਕੇ ਮੋਟੇ ਆਹ ਗਲੀਆਂ ਨਾਲੀਆਂ ਸਾਫ਼ ਕਰਨ ਦੇ ਕੰਮਾਂ 'ਚ ਵੀ ਦਖਲ ਦੇਵੇ।
ਹੂੰ ਨਹੀਂ, ਤੁਹਾਨੂੰ ਲੱਗਦਾ ਹੈਗਾ ਕਿ ਇਸ ਕੰਮ ਦੇ ਵਿੱਚ ਵੀ ਐਮਐਲਏ ਦਾ ਦਖਲ ਹੈਗਾ?
ਨਹੀਂ ਬਿਲਕੁਲ ਜੀ, ਇਹ ਤਾਂ ਜੱਗ ਜ਼ਾਹਰ ਆ।
ਜੀ।
ਉਹ ਕਹਿੰਦੇ ਵੀ ਅਸੀਂ ਤਾਂ ਐਮਐਲਏ ਦੀ ਕੋਠੀ 'ਚੋਂ ਬਣੇ ਆ, ਐਮਐਲਏ ਜੇ ਕਹੂ ਤਾਂ ਸਾਈਨ ਕਰਾਂਗੇ। ਮੈਂ ਤਾਂ ਹੁਣ ਜੇ ਮੈਂ ਨਾਂ ਲੈ ਦਿਆਂ, ਮੈਂ ਕਿਹੜੇ ਕਿਹੜੇ ਐਮਐਲਏ ਦਾ ਨਾਂ ਲੈ ਦਿਆਂ? ਇਹਨਾਂ ਦੇ ਬਾਨਵੇਂ ਦੇ ਬਾਨਵੇਂ ਐਮਐਲਏ ਭੁੱਖੜ ਹੈ। ਉਹ ਯਾਰ ਇਹ ਵਿਚਾਰੇ ਗਲੀਆਂ ਨਾਲੀਆਂ ਰੂੜੀਆਂ 'ਚ ਉਹ ਗੰਦਗੀ ਸਾਫ਼ ਕਰਦੇ ਆ, ਜਿਹਦੇ ਬਦਲੇ 'ਚ ਤੁਸੀਂ ਇਹਨਾਂ ਦੇ ਫਿਰ ਵੀ ਕੰਮ ਤੇ ਤੁਸੀਂ ਸਾਈਨ ਨਹੀਂ ਕਰਦੇ। ਜਿਹੜਾ ਇਹਨਾਂ ਨੂੰ ਪੰਜ ਚਾਰ ਸੌ ਰੁਪਈਆ ਦਿਹਾੜੀ ਮਿਲਣੀ ਹੈ, ਕੀ ਗੱਲ ਇਹ ਇਹ ਬੰਦੇ ਨਹੀਂ, ਇਹਨਾਂ ਦੇ ਵੀ ਨਿਆਣੇ ਆ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਨਾਂ ਘਰਾਂ 'ਚੋਂ ਤੁਹਾਡੀ ਸਰਕਾਰ ਬਣੀ ਆ, ਪੰਜ ਪੰਜ ਸੱਤ ਸੱਤ ਵੋਟਾਂ ਇਹਨਾਂ ਭੱਠਿਆਂ ਵਾਲਿਆਂ ਤੋਂ, ਇਹਨਾਂ ਨਰੇਗਾ ਮਜ਼ਦੂਰਾਂ ਦੇ ਘਰਾਂ ਤੁਹਾਨੂੰ ਪਈਆਂ, ਤੇ ਜਿਨ੍ਹਾਂ ਦੇ ਜਿਹੜੇ ਤੁਹਾਡੇ ਇਹ ਘੜੰਮ ਚੌਧਰੀ ਜਿਹੜੇ ਕਹਿੰਦੇ ਵੀ ਐਮਐਲਏ ਦੀ ਕੋਠੀ 'ਚੋਂ ਅਸੀਂ ਬਣੇ ਆ, ਉਹਨਾਂ ਕੋਲ ਤਾਂ ਇੱਕ ਇੱਕ ਦੋ ਦੋ ਵੋਟਾਂ, ਉਹ ਵੀ ਵਿਦੇਸ਼ 'ਚ ਬੈਠੀਆਂ, ਉਹ ਵੋਟ ਪਾਉਣ ਨਹੀਂ ਜਾਂਦੇ। ਪੰਜਾਬ 'ਚ ਵੋਟ ਪਾਉਣ ਦੇ ਪ੍ਰਤੀਸ਼ਤਤਾ ਮਸਾਂ ਪੰਜਾਹ ਪਚਵੰਜਾ ਪਰਸੈਂਟ ਰਹਿ ਗਈ ਆ। ਉਹਦਾ ਕਾਰਨ ਹੀ ਇਹ ਹੈ ਕਿ ਇਹ ਅਮੀਰ ਜਾਦੇ ਵੋਟਾਂ ਪਾਉਣ ਨਹੀਂ ਜਾਂਦੇ ਔਰ ਇਹ ਗਰੀਬ ਜਨਤਾ ਸਵੇਰ ਤੋਂ ਲਾਈਨਾਂ 'ਚ ਖੜ ਕੇ ਝਾੜੂ ਚੱਕ ਕੇ ਇਹਨਾਂ ਨੇ ਬਾਨਵੇਂ ਐਮਐਲਏ ਦਿੱਤੇ ਔਰ ਆਪਦੇ ਐਮਐਲਏ ਨੂੰ ਸਾਰਿਆਂ ਨੂੰ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਜੀ, ਇਹ ਉਹਨਾਂ ਨੂੰ ਕਹੋ ਕਿ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਨਾ ਕ੍ਰੀਏਟ ਕਰਨ, ਇਹ ਤੁਹਾਡੇ ਲਈ ਅੱਗੇ ਕੰਡੇ ਬੀਜੇ ਜਾ ਰਹੇ ਆ। ਮੁੱਖ ਮੰਤਰੀ ਭਗਵੰਤ ਮਾਨ ਲਈ ਕੰਡੇ ਬੀਜੇ ਜਾ ਰਹੇ ਆ। ਅਸੀਂ ਅੱਜ ਦੁਖੀ ਹੋ ਕੇ ਇਹ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ। ਇਹ ਤਾਂ ਮੇਰੇ ਸਾਥੀ ਅਜੇ ਵੀ ਕਹਿੰਦੇ ਸੀ ਜੀ ਚੱਲ ਕੋਈ ਨਹੀਂ ਜੀ, ਕਿਉਂਕਿ ਸਾਡੇ ਕੋਲੇ ਅਸੀਂ ਸਾਡੇ ਇਹ ਮਜ਼ਦੂਰ ਫਾਹਾ ਨਹੀਂ ਲੈਂਦੇ, ਇਹਨਾਂ ਦੇ ਹੱਥ 'ਚ ਰੱਸਾ ਨਹੀਂ ਹੁੰਦਾ ਕਿ ਜਦੋਂ ਮਰਜ਼ੀ ਦਰਖਤ ਨਾਲ ਲਮਕ ਜਾਣਗੇ। ਇਹ ਤਾਂ ਫਿਰ ਐਂ ਕਹਿ ਦਿੰਦੇ ਆ ਨਹੀਂ ਤਾਂ ਨਾ ਸਹੀ, ਪਰ ਨਹੀਂ, ਅਸੀਂ ਪੰਜਾਬ ਦੇ ਲੋਕੋ, ਮਜ਼ਦੂਰੋ, ਕਿਰਤੀ ਲੋਕੋ, ਅਸੀਂ ਤੁਹਾਡੀ ਲੜਾਈ ਲੜਾਂਗੇ, ਅੱਗੇ ਹੋ ਕੇ ਲੜਾਂਗੇ, ਜਿੱਥੇ ਅਸੀਂ ਤੁਹਾਨੂੰ ਜ਼ਮੀਨਾਂ ਦਿਵਾਵਾਂਗੇ ਔਰ ਕਾਨੂੰਨਨ ਜ਼ਮੀਨਾਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਕੇ ਅਸੀਂ ਜ਼ਮੀਨਾਂ ਦਿਵਾਵਾਂਗੇ। ਭਾਰਤ ਸਰਕਾਰ ਨੂੰ ਮਿਲ ਰਹੇ ਹਾਂ ਅਸੀਂ, ਗਵਰਨਰ ਪੰਜਾਬ ਨੂੰ ਮਿਲ ਰਹੇ ਹਾਂ, ਵੱਖ-ਵੱਖ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਮਿਲ ਰਹੇ ਹਾਂ। ਤੁਹਾਡੀ ਲੜਾਈ ਲੜਨ ਵਾਲੇ ਅਸੀਂ ਹਾਂ। ਇਹਨਾਂ ਨੂੰ ਬਿਲਕੁਲ ਅਸੀਂ ਕਿਸੇ ਦੇ ਐਮਐਲਏ ਦੇ ਘਰੇ ਨਹੀਂ ਜਾਣ ਦੇਣਾ ਔਰ ਇਹਨਾਂ ਦੇ ਕੰਮ ਵੀ ਹੋਣਗੇ। ਜੇ ਕੋਈ ਐਸਾ ਅੜਿੱਕਾ ਬਣਿਆ ਤੇ ਜੇ ਇਹ ਕਲੇਰ ਪਿੰਡ ਦਾ ਸਰਪੰਚ ਡੀਸੀ ਦੇ ਕਹਿਣ ਤੇ ਨਹੀਂ ਨਾ ਇਹ ਸਾਈਨ ਕਰੂਗਾ, ਤੇ ਅਸੀਂ ਅੰਮ੍ਰਿਤਸਰ ਵਾਲੀ ਸੜਕ ਸਾਰੀ ਬੰਦ ਕਰਾਂਗੇ।
ਸਰ, ਕਨੇਰ ਪਿੰਡ ਤੋਂ ਬੋਲਦੇ ਹੋ ਜੀ?
ਹਾਂ ਹਾਂ
ਸਰ, ਬਲਰਾਜ ਸਿੰਘ ਬੋਲਦਾ ਜੀ, Maur Television ਤੋਂ, ਟੀ ਮੌੜ ਟੀਵੀ ਤੋਂ ਪੱਤਰਕਾਰ ਜੀ।
ਹਾਂ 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 ਦੱਸੋ।
ਹਾਂ, ਇੱਥੇ ਨਾ ਤੁਹਾਡੇ ਪਿੰਡ ਤੋਂ ਤੇ ਕੁਝ ਜਥੇਬੰਦੀ ਵਾਲੇ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤੇ ਇਸ ਤੋਂ ਇਲਾਵਾ ਮਜ਼ਦੂਰ ਮੁਕਤੀ ਮੋਰਚਾ, ਇਹਨਾਂ ਨੇ ਨਾ ਅੱਜ ਇੱਥੇ ਡੀਸੀ ਦਫ਼ਤਰ ਤੁਹਾਡੇ ਖਿਲਾਫ ਦਰਖਾਸਤ ਦਿੱਤੀ ਆ।
ਹਾਂਜੀ ਹਾਂਜੀ ਦੱਸੋ।
ਇਹ ਕਹਿੰਦੇ ਵੀ ਅਸੀਂ ਨਰੇਗਾ ਦਾ ਮਾਸਟਰ ਰੋਲ ਕਢਵਾਇਆ ਸੀਗਾ ਤੇ ਸਰਪੰਚ ਸਾਹਿਬ ਵੱਲੋਂ ਆ ਜਿਹੜੇ ਉਹ ਸਾਈਨ ਨਹੀਂ ਕੀਤੇ ਜਾ ਰਹੇਗੇ।
ਹਾਂ ਹਾਂ
ਕੀ ਤੁਸੀਂ ਵਾਕਈ ਸਾਈਨ ਨਹੀਂ ਕਰਕੇ ਦੇ ਰਹੇ ਜੀ?
ਉਹ ਜਨਾਬ, ਉਹ ਸ਼੍ਰੀਮਾਨ ਜੀ ਸਾਡੇ ਅੰਡਰ ਨਹੀਂ ਕੰਮ ਕੀਤਾ, ਹੁਣ ਸਾਨੂੰ ਕਿਹਦਾ ਕੰਮ ਕੀਤਾ? ਅਸੀਂ ਤਾਂ ਕਹਿੰਦੇ ਆਓ ਕੰਮ ਲਓ, ਸਾਰੇ ਲਓ, ਅਸੀਂ ਤਾਂ ਕਿਸੇ ਨੂੰ ਜਵਾਬ ਨਹੀਂ ਦਿੱਤਾ ਕੰਮ ਤੋਂ।
ਨਹੀਂ, ਇਹ ਮਾਸਟਰ ਰੋਲ ਇਹ ਮਾਸਟਰ ਰੋਲ ਲਈ ਫਿਰਦੇ, ਇਹ ਕਹਿੰਦੇ ਵੀ ਸਰਪੰਚ ਸਾਹਿਬ ਸਾਨੂੰ ਮਾਸਟਰ ਰੋਲ ਤੇ ਸਾਈਨ ਨਹੀਂ ਕਰਕੇ ਦਿੰਦੇਗੇ ਤੇ ਸਾਡਾ ਕੰਮ ਨਹੀਂ ਚੱਲ ਰਿਹਾ ਹੈਗਾ।
ਕਿਉਂਕਿ ਬਾਹਰ ਦੀ ਬਾਹਰ ਤੇ ਮਾ- ਹਾਂਜੀ, ਮਾਸਟਰ ਜੇ ਅਸੀਂ ਕਿਹਾ ਸਾਡਾ ਬੰਦਾ ਲਾਇਆ ਮਾਸਟਰ ਕੰਮ ਕਰਾਉਣ ਤੋਂ, ਅੰਡਰ ਕੰਮ ਕਰਨ, ਅਸੀਂ ਮਾਸਟਰ ਦੇ ਸਾਈਨ ਕਰਨ ਨੂੰ ਤਿਆਰ ਹਾਂ, ਅਸੀਂ ਆਵਾਜ਼ਾਂ ਦੇਈ ਨਾ ਕੰਮ ਲਓ ਭਾਈ, ਆਓ ਜਾ ਸਾਰੇ।
ਨਹੀਂ, ਦੇਖੋ, ਇਹਦੇ ਚੋਂ ਕਿਸੇ ਦੇ ਅੰਡਰ ਅਧੀਨਗੀ ਨਹੀਂ ਨਾ ਹੁੰਦੀ ਜੀ, ਪੰਚਾਇਤ ਦੀ ਅਧੀਨਗੀ ਤਾਂ ਹੁੰਦੀ ਨਹੀਂ ਗੀ। ਸਰਪੰਚ ਸਾਹਿਬ ਨੇ ਸਿਰਫ ਸਾਈਨ ਕਰਨੇ ਹੁੰਦੇ ਆ।
ਹਾਂਜੀ,
ਜਿਹੜਾ ਮਨਰੇਗਾ ਦਾ ਐਕਟ ਹੈਗਾ ਉਹਦੇ ਵਿੱਚ ਇਹ ਨਹੀਂ ਹੁੰਦਾ ਹੈਗਾ ਕਿ ਆਪਾਂ ਕਿਸੇ ਦੇ ਅਧੀਨ ਕੰਮ ਕਰਨਾ ਚਾਹੇ।
ਮੈਂ ਕਿਹਾ
ਆਪਾਂ ਮੇਟ ਵੀ ਅਸਲ ਦੇ ਵਿੱਚ ਇਹ ਹੁੰਦਾ ਜੀ, ਕਾਨੂੰਨ ਇਹ ਕਹਿੰਦਾ ਹੈਗਾ ਕਿ ਜਿਹੜਾ ਮੇਟ ਵੀ ਚੁਣਨਾ ਹੁੰਦਾ ਉਹ ਮਜ਼ਦੂਰਾਂ ਨੇ ਖੁਦ ਚੁਣਨਾ ਹੁੰਦਾ, ਉਹਦੇ ਵਿੱਚ ਵੀ ਪੰਚਾਇਤ ਦੀ ਕੋਈ ਦਖਲ ਅੰਦਾਜ਼ੀ ਨਹੀਂ ਹੁੰਦੀ ਗੀ
ਹਾਂ, ਤੇ ਮੇਟ ਦਾ ਫਿਰ ਮੇਟ ਦਾ ਚੁਣਿਆ, ਮੇਟ ਕੰਮ ਕਰਾਉਂਦਾ, ਮੇਟ ਕਿਸੇ ਨੂੰ ਜਵਾਬ ਤਾਂ ਨਹੀਂ ਦਿੰਦਾ ਹੈਗਾ।
ਜੀ। ਨਹੀਂ, ਅਸੀਂ ਸਾਡਾ ਤਾਂ ਇਹੀ ਸੀਗਾ ਤੁਹਾਨੂੰ ਪੁੱਛਣ ਦਾ ਕਾਰਨ ਕਿ ਤੁਸੀਂ ਸਾਈਨ ਕਿਉਂ ਨਹੀਂ ਕਰਕੇ ਦੇ ਰਹੇਗੇ, ਇਹ ਕਾਰਨ ਆ ਜੀ।
ਹਾਂ, ਜੋ ਸਾਡੇ ਅੰਡਰ ਕੰਮ ਹੀ ਨਹੀਂ ਕਰਦੇ, ਸਾਈਨ ਕਾਹਦਾ ਕਰੀਏ ਯਾਰ? ਸਾਨੂੰ ਕੀ ਪਤਾ ਕੰਮ ਕੀਤਾ ਕਿ ਨਹੀਂ ਕੀਤਾ ਇਹਨਾਂ ਨੇ। ਤਾਂ ਮੇਟ ਲਾਇਆ, ਉਹ ਮੇਟ ਦੇ ਅੰਡਰ ਕੰਮ ਕਰਨ, ਅਸੀਂ ਸਾਈਨ ਕਰਦੇ ਹਾਂ। ਅਸੀਂ ਜਵਾਬ ਤਾਂ ਦਿੱਤਾ, ਅਸੀਂ ਕੰਮ ਨੇ ਲਓ ਅੱਜ ਦਿੱਤਾ ਉਹ ਜੀ।
ਠੀਕ ਠੀਕ ਹੈ ਜੀ। ਤੁਹਾਡਾ ਤੁਹਾਡਾ ਫਿਰ ਇਹ ਕਹਿਣਾ ਜੀ ਤੁਹਾਡੇ ਅੰਡਰ ਕੰਮ ਕਰਨਗੇ ਫਿਰ ਤੁਸੀਂ ਸਾਈਨ ਕਰਕੇ ਦਿਓਗੇ
ਸ਼੍ਰੀਮਾਨ ਜੀ, ਅਸੀਂ ਕ- ਕਹਿੰਦੇ ਹਾਂ ਵੀ ਕੰਮ ਲਓ ਭਾਈ, ਆ ਜਾਓ। ਵੀ ਮੇਟ ਦਾ ਸਾਡਾ ਲਾਇਆ, ਹਾਜ਼ਰੀਆਂ ਲਾਊਗਾ, ਉਹਦੇ ਕੰਮ ਜਿਹੜਾ ਲਾਇਆ ਸਾਨੂੰ, ਜਿਹੜਾ ਕੰਮ ਕੀਤਾ ਕਿ ਨਹੀਂ ਕੀਤਾ, ਕਿੱਥੇ ਕੰਮ ਕੀਤਾ, ਹੁਣ ਮੈਂ ਕਿਵੇਂ ਸਾਈਨ ਕਰ ਦਿਆਂ?
ਜੀ। ਜੀ ਠੀਕ ਹੈ ਸਰ, ਧੰਨਵਾਦ ਜੀ, ਮਿਹਰਬਾਨੀ।
ਹਾਂਜੀ, ਹਾਂ ਹਾਂ, ਅਸੀਂ ਜੀ ਆਇਆਂ ਕਹਿੰਦੇ ਆਓ ਕੰਮ ਕਰੋ, ਲਓ ਸਾਡੇ ਕੋਲੋਂ।
ਓਕੇ ਜੀ।